ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਜਾਣਕਾਰੀ ਦੇ ਰਹੇ ਹਾਂ ਕਿ ਆਪਾਂ ਇੱਕ ਤਰੀਕ ਤੋਂ ਲੈ ਕੇ, ਯਾਨੀ ਕਿ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਲੈ ਕੇ ਬਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਆਨਲਾਈਨ ਧਾਰਮਿਕ ਮੁਕਾਬਲਾ ਇਸ YouTube channel ਤੇ ਕੰਮ ਦਾ ਵਿਚਾਰ ਤੇ ਕਰਵਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਪੰਜਾਬ ਭਰ ਦੇ ਬੱਚੇ ਇਸ ਮੁਕਾਬਲੇ ਦੇ ਵਿੱਚ ਭਾਗ ਲੈ ਸਕਦੇ ਆ। ਜੇ ਤੁਹਾਡੇ ਕੋਲੇ ਵੀ ਬੱਚਾ ਇਸ ਮੁਕਾਬਲੇ 'ਚ ਭਾਗ ਲੈ ਸਕਦਾ ਹੈ, ਕੋਈ ਤੁਹਾਡੇ ਕੋਲੇ ਇਸ ਤਰ੍ਹਾਂ ਬੱਚਾ ਹੈ, ਤੁਸੀਂ ਕਲਾਸਾਂ ਲਾਉਣੇ ਹੋ ਜਾਂ ਤੁਸੀਂ ਅਧਿਆਪਕ ਸਾਹਿਬਾਨ ਹੋ ਜਾਂ ਕਿਸੇ ਵੀ ਤਰੀਕੇ ਦੇ ਨਾਲ ਬੱਚਿਆਂ ਦੇ ਨਾਲ ਜੁੜੇ ਹੋ ਤੁਸੀਂ, ਤਾਂ ਤੁਸੀਂ ਇਸ ਵੀਡੀਓ ਨੂੰ ਉਹਨਾਂ ਬੱਚਿਆਂ ਤੱਕ ਵੱਧ ਤੋਂ ਵੱਧ ਪਹੁੰਚਦੀ ਕਰੋ। ਬੱਚਿਆਂ ਨੂੰ ਇਸ ਵੀਡੀਓ ਦੇ ਜ਼ਰੀਏ ਨਿਯਮ ਦੱਸੇ ਜਾਣਗੇ, ਜੋ ਵੀ ਇਸ ਵੀਡੀਓ ਦੇ ਵਿੱਚ ਨਿਯਮ ਹੋਣਗੇ ਮੁਕਾਬਲੇ ਦੇ, ਕਿ ਇਸ ਮੁਕਾਬਲੇ ਦੇ ਕੀ ਨਿਯਮ ਆ, ਕਿਵੇਂ ਵੀਡੀਓ ਬਣਾਉਣੀ ਆ, ਕੀ ਇਸ ਮੁਕਾਬਲੇ ਦੇ ਵਿੱਚ ਕਿੰਨੀ ਉਮਰ ਚਾਹੀਦੀ ਆ, ਕਿੰਨੇ ਗਰੁੱਪ ਹੋਣਗੇ, ਸਾਰਾ ਹੀ ਇਸ ਵੀਡੀਓ ਦੇ ਵਿੱਚ ਉਹ ਚੀਜ਼ ਦੱਸੀ ਗਈ ਹੈ। ਤੁਸੀਂ ਜੇ ਅਧਿਆਪਕ ਸਾਹਿਬਾਨ ਹੋ ਜਾਂ ਧਾਰਮਿਕ ਕਲਾਸਾਂ ਲਾਉਣੇ ਹੋ ਤਾਂ ਆਪਣੇ ਬੱਚਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ। ਇਸ ਵੀਡੀਓ ਦੇ ਵਿੱਚ ਇਹ ਦੱਸਿਆ ਗਿਆ, ਜੋ ਇਹ ਮੁਕਾਬਲਾ ਆਪਾਂ ਇੱਕ ਤਰੀਕ ਤੋਂ ਕਰਵਾਉਣ ਜਾ ਰਹੇ ਹਾਂ, ਇਸ ਮੁਕਾਬਲੇ ਦੇ ਵਿੱਚ ਬੱਚੇ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵਿਸਾਖੀ ਵਾਲੇ ਦਿਨ ਖਾਲਸਾ ਸਾਜਿਆ, ਉਹ ਸਾਰਾ ਓਨਾ ਹੀ ਇਤਿਹਾਸ ਆਪਾਂ ਦੱਸਣਾ ਹੈ ਵੀ ਜਿੰਨਾ ਜਿੰਨਾ ਉੱਥੇ ਸਾਰੀ ਉਹ ਗੱਲਬਾਤ ਹੋਈ ਹੈ, ਜੋ ਗੁਰੂ ਸਾਹਿਬ ਜੀ ਨੇ ਸਾਰੀ ਉਹ ਉੱਥੇ ਉਸ ਵਕਤ ਕੌਤਕ ਰਚਾਏ ਆ। ਉਸ ਵੀਡੀਓ ਨੂੰ ਪੰਜ ਤੋਂ ਛੇ ਮਿੰਟ ਤੱਕ ਬਣਾ ਕੇ ਬੱਚੇ ਨੇ ਆਪਣੇ ਫੋਨ ਦੇ ਉੱਪਰ ਮੇਰੇ WhatsApp number 'ਤੇ ਭੇਜਣੀ ਆ। ਸੋ ਜਿਹੜੇ ਉਹਦੇ ਨਿਯਮ ਆ, ਉਹ ਤੁਹਾਡੇ ਨਾਲ ਆਪਾਂ ਸਾਂਝੇ ਕਰ ਰਹੇ ਹਾਂ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਤੱਕ ਭੇਜਿਓ, ਜੋ ਵੀ ਤੁਹਾਡੇ ਨਾਲ ਬੱਚਾ ਜੁੜਿਆ ਹੋਇਆ। ਇਸ ਮੁਕਾਬਲੇ ਦੇ ਵਿੱਚ ਬੱਚਾ ਜਿਹੜਾ ਭਾਗ ਲੈ ਸਕਦਾ ਹੈ, ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋ ਸਕਦਾ ਹੈ। ਠੀਕ ਹੈ ਜੀ, ਉਹ ਬੱਚਾ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਚਾਹੇ ਸਰਕਾਰੀ ਸਕੂਲ 'ਚ ਪੜ੍ਹਦਾ, ਇਹ ਚੀਜ਼ਾਂ ਕੋਈ ਮੈਟਰ ਨਹੀਂ ਕਰਦੀਆਂ। ਬੱਚਾ ਇਹ ਮੁਕਾਬਲੇ 'ਚ ਭਾਗ ਲੈਣਾ ਚਾਹੁੰਦਾ ਹੋਵੇ, ਜਿਹੜਾ ਇਸ ਮੁਕਾਬਲੇ 'ਚ ਬੱਚਾ ਭਾਗ ਲੈਂਦਾ ਏ, ਉਹਦੇ ਵਿੱਚੋਂ ਜੇਤੂ ਬੱਚੇ, ਦੋ ਬੱਚੇ ਆਪਾਂ ਜੇਤੂ ਐਲਾਨਾਂਗੇ ਉਹਨਾਂ ਨੂੰ, ਅਤੇ ਉਹਨਾਂ ਦੀ ਤੇਰ੍ਹਾਂ ਤਰੀਕ ਨੂੰ ਵੀਡੀਓ ਅਪਲੋਡ ਕੀਤੀ ਜਾਊਗੀ ਇਸ ਚੈਨਲ ਦੇ ਉੱਪਰ, ਅਤੇ ਉਹਨਾਂ ਬੱਚਿਆਂ ਨੂੰ ਆਕਰਸ਼ਕ ਇਨਾਮ ਵੀ ਦਿੱਤੇ ਜਾਣਗੇ ਜਿਹੜੇ ਜੇਤੂ ਬੱਚੇ ਹੋਣਗੇ। ਸੋ ਆਪ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਮੁਕਾਬਲੇ ਦੇ ਵਿੱਚ ਹੈ ਜਿਹੜੇ ਉਹ ਬੱਚਿਆਂ ਨੂੰ ਭਾਗ ਦਿਵਾਓ, ਤਾਂ ਕਿ ਬੱਚਿਆਂ ਦਾ ਹੌਸਲਾ ਅਫਜ਼ਾਈ ਬਣੇ, ਕਿਉਂਕਿ ਆਮ ਪਿੰਡਾਂ ਦੇ ਵਿੱਚ ਨਾ ਜਾਂ ਸ਼ਹਿਰਾਂ 'ਚ ਆਪਾਂ ਦੇਖਦੇ ਹਾਂ ਕਿ ਬੱਚੇ ਆ ਜਿਹੜੇ ਉਹ ਕੈਮਰੇ ਦੇ ਸਾਹਮਣੇ ਗੱਲਬਾਤ ਕਰਨੀ ਬਹੁਤ ਘੱਟ ਜਾਣੀ ਕਿ ਬੱਚੇ ਸਮਝਦੇ ਆ। ਉਹਨਾਂ ਦੇ ਅੰਦਰ ਇੱਕ ਡਰ ਹੁੰਦਾ, ਇੱਕ ਸਹਿਮ, ਉਹ ਚੀਜ਼ਾਂ ਕੱਢਣੀਆਂ ਆ ਆਪਾਂ। ਜੇ ਬੱਚੇ ਕੈਮਰੇ ਦੇ ਸਾਹਮਣੇ ਆ ਕੇ ਇਸ ਤਰ੍ਹਾਂ ਗੁਰੂ ਇਤਿਹਾਸ ਦੱਸਣਗੇ ਤਾਂ ਇਹਦੇ ਨਾਲ ਆਪਾਂ ਬਹੁਤ ਬੱਚਿਆਂ ਦੇ ਅੰਦਰ ਐਨਰਜੀ ਭਰ ਸਕਦੇ ਹਾਂ। ਬੱਚਿਆਂ ਦੀ ਕਲਾ ਹੈ ਜਿਹੜੀ ਉਹ ਸਾਹਮਣੇ ਆਵੇ, ਤਾਂ ਇਹ ਆਨਲਾਈਨ ਧਾਰਮਿਕ ਮੁਕਾਬਲਾ ਆਪਾਂ ਇਸ ਵਕਤ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ ਇੱਕ ਤਰੀਕ ਤੋਂ। ਸੋ ਇਹਦੇ ਜਿਹੜੇ ਨਿਯਮ ਆ ਉਹ ਆ ਤੁਸੀਂ, ਮੈਂ ਤੁਹਾਨੂੰ ਫੋਟੋ ਚੱਲ ਰਹੀ ਹੋਊਗੀ ਸਕਰੀਨ ਦੇ ਉੱਪਰ, ਤੁਸੀਂ ਇਹ ਸਾਰੇ ਧਿਆਨ ਦੇ ਨਾਲ ਪੜ੍ਹ ਲਿਓ। ਸਭ ਤੋਂ ਪਹਿਲਾ ਜਿਹੜਾ ਇਸ ਮੁਕਾਬਲੇ ਦਾ ਨਿਯਮ ਆ ਉਹ ਇਹ ਆ ਵੀ ਇਸ ਮੁਕਾਬਲੇ ਦੇ ਵਿੱਚ ਆਪਾਂ ਦੋ ਗਰੁੱਪ ਬਣਾਏ ਆ। ਪਹਿਲਾ ਗਰੁੱਪ ਆ ਦਸ ਤੋਂ ਚੌਦਾਂ ਸਾਲ, ਤੇ ਦੂਜਾ ਗਰੁੱਪ ਆ ਪੰਦਰਾਂ ਤੋਂ ਵੀਹ ਸਾਲ ਦਾ। ਇਹਦੇ ਵਿੱਚ ਜਿਹੜੀ ਜਿਹੜੀ ਕਲਾਸ ਦੇ ਵੀ ਬੱਚੇ ਆਉਣਗੇ, ਉਹ ਇਸ ਮੁਕਾਬਲੇ 'ਚ ਭਾਗ ਲੈ ਸਕਦੇ ਆ। ਬਾਰ੍ਹਵੀਂ ਤੋਂ ਬਾਅਦ ਵਾਲੇ ਬੱਚਿਆਂ ਦੀ ਜੇ ਉਮਰ ਵੀ ਆਉਂਦੀ ਆ, ਤਾਂ ਉਹ ਵੀ ਬੱਚੇ ਵਿੱਚ ਦੇ ਭਾਗ ਲੈ ਸਕਦੇ ਆ। ਦੋ ਗਰੁੱਪ ਆਪਾਂ ਬਣਾਏ ਆ ਇਸ ਮੁਕਾਬਲੇ 'ਚ। ਦੋ ਗਰੁੱਪ, ਦਸ ਤੋਂ ਚੌਦਾਂ ਸਾਲ ਪਹਿਲਾ ਗਰੁੱਪ, ਪੰਦਰਾਂ ਤੋਂ ਵੀਹ ਸਾਲ ਇਹ ਦੂਜਾ ਗਰੁੱਪ ਹੋਊਗਾ। ਇਹਨਾਂ ਦੋਵਾਂ ਦੋ ਜਿਹੜੇ ਗਰੁੱਪ ਬਣਨਗੇ, ਦੋਵਾਂ 'ਚੋਂ ਇੱਕ ਇੱਕ ਬੱਚਾ ਆਪਾਂ ਸਿਲੈਕਟ ਕਰਾਂਗੇ ਜਿਹੜਾ ਜੇਤੂ ਬੱਚਾ ਹੋਊਗਾ। ਹਾਂਜੀ, ਦੂਜਾ ਪੁਆਇੰਟ ਆ ਵੀ ਖਾਲਸਾ ਸਾਜਨਾ ਦਿਵਸ ਦਾ ਇਤਿਹਾਸ ਪੰਜ ਤੋਂ ਛੇ ਮਿੰਟ ਦੀ ਵੀਡੀਓ ਬਣਾ ਕੇ ਭੇਜਣੀ ਆ ਤੁਸੀਂ। ਵੀਡੀਓ ਛੇ ਤੋਂ ਸੱਤ ਮਿੰਟ ਦੀ ਨਹੀਂ ਹੋਣੀ ਚਾਹੀਦੀ, ਕੰਪੀਟੀਸ਼ਨ ਦਾ ਕਰਕੇ ਵੀਡੀਓ ਪੰਜ ਤੋਂ ਛੇ ਮਿੰਟ ਤੱਕ ਦੀ ਹੀ ਬਣਾਉਣੀ ਆ। ਛੇ ਮਿੰਟਾਂ ਦੇ ਵਿੱਚ ਤੁਸੀਂ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜੋ ਇਤਿਹਾਸ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਰਚਿਆ, ਉਹ ਸਾਰੇ ਨੂੰ ਸੰਖੇਪ ਰੂਪ ਦੇ ਵਿੱਚ ਪੰਜ ਤੋਂ ਛੇ ਮਿੰਟ ਦੀ ਵੀਡੀਓ ਤੱਕ ਬਣਾਉਣੀ ਆ ਤੁਸੀਂ। ਤੀਜਾ ਪੁਆਇੰਟ ਆ, ਤੁਸੀਂ ਇਹ ਵੀਡੀਓ ਨੂੰ WhatsApp number ਅਠੱਤਰ ਤਿੰਨ ਛਿਹੱਤਰ ਤੇਰਾਂ ਨੌ ਸੌ ਬਿਆਲੀ 'ਤੇ ਆਧਾਰ ਕਾਰਡ ਦੀ ਅਸਲੀ ਫੋਟੋ, ਤੁਸੀਂ ਆਪਣੇ ਆਧਾਰ ਕਾਰਡ ਦੀ ਅਸਲੀ ਫੋਟੋ, ਉਹਦੀ ਪਹਿਲਾਂ ਵਾਲੀ ਸਾਹਮਣੇ ਵਾਲੀ ਫੋਟੋ ਵੀ ਅਤੇ ਉਹਦੀ ਬੈਕ ਸਾਈਡ ਦੀ ਫੋਟੋ ਵੀ, ਅਸਲੀ ਫੋਟੋਆਂ ਕਰਕੇ ਭੇਜਣੀ ਆ ਪੂਰੀ ਜਾਣਕਾਰੀ ਸਮੇਤ। ਪੂਰੀ ਜਾਣਕਾਰੀ ਦਾ ਮਤਲਬ ਵੀ ਤੁਹਾਡਾ ਨਾਮ, ਤੁਹਾਡੇ ਪਿਤਾ ਦਾ ਨਾਮ, ਤੁਹਾਡਾ ਕੀ ਪਿੰਡ ਸ਼ਹਿਰ ਆ, ਠੀਕ ਆ, ਤੁਹਾਡਾ ਪਿੰਨ ਕੋਡ ਵਗੈਰਾ ਕਿੰਨਾ ਹੈ, ਤੁਹਾਡਾ ਜ਼ਿਲ੍ਹਾ ਕਿਹੜਾ, ਤੁਹਾਨੂੰ ਤਹਿਸੀਲ ਕਿਹੜੀ ਪੈਂਦੀ ਆ, ਸਾਰੀ ਆਪਣੀ ਜਾਣਕਾਰੀ ਉਹ ਫੁੱਲ ਜਾਣਕਾਰੀ ਸਮੇਤ ਇੱਕ ਤੋਂ ਬਾਰਾਂ ਅਪ੍ਰੈਲ ਸ਼ਾਮ ਚਾਰ ਵਜੇ ਤੱਕ ਤੁਸੀਂ ਇਹਨੂੰ ਭੇਜ ਸਕਦੇ ਹੋ। ਇੱਕ ਅਪ੍ਰੈਲ ਤੋਂ ਲੈ ਕੇ ਬਾਰਾਂ ਅਪ੍ਰੈਲ ਤੱਕ ਸ਼ਾਮ ਨੂੰ ਚਾਰ ਵਜੇ ਤੱਕ, ਕਿਉਂਕਿ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਆ ਜਿਹੜੀ ਉਹ ਸਾਰੀ ਉਹ ਵੀਡੀਓ ਸੁਣ ਸੁਣ ਕੇ ਉਹਦੇ ਵਿੱਚੋਂ ਜੱਜ ਸਾਹਿਬਾਨ ਆ ਜਿਹੜੇ ਉਹਦਾ ਉਹ ਫੈਸਲਾ ਲੈਣਗੇ ਕਿ ਇਹਦੇ ਵਿੱਚੋਂ ਕਿਹੜੇ ਬੱਚੇ ਜੇਤੂ ਆ। ਚਾਰ ਵਜੇ ਤੋਂ ਬਾਅਦ ਜੇ ਕੋਈ ਵੀਡੀਓ ਭੇਜੀ ਗਈ, ਉਹ ਜੱਜਮੈਂਟ ਦੇ ਵਿੱਚ ਨਹੀਂ ਪਾਈ ਜਾਊਗੀ। ਅਗਲਾ ਪੁਆਇੰਟ ਹੈ ਜੀ, ਜਿਹੜੇ ਤੇਰਾਂ ਅਪ੍ਰੈਲ ਨੂੰ ਜੇਤੂ ਬੱਚਿਆਂ ਦੀ ਵੀਡੀਓ ਚੈਨਲ 'ਤੇ ਅਪ ਅਪਲੋਡ ਕੀਤੀ ਜਾਵੇਗੀ। ਤੇਰਾਂ ਅਪ੍ਰੈਲ ਨੂੰ ਜਿਹੜੇ ਦੋ ਗਰੁੱਪ ਬਣੇ ਹੋਏ, ਇਹਨਾਂ ਦੋ ਗਰੁੱਪ ਦੇ ਵਿੱਚੋਂ ਜਿਹੜਾ ਬੱਚਾ ਜੇਤੂ ਹੋਊਗਾ, ਦੋ ਬੱਚੇ ਜਿਹੜੇ ਜੇਤੂ ਹੋਣਗੇ, ਉਹਨਾਂ ਦੀ ਵੀਡੀਓ ਆਪਾਂ ਤੇਰਾਂ ਤਰੀਕ ਨੂੰ ਚੈਨਲ 'ਤੇ ਅਪਲੋਡ ਕਰਾਂਗੇ। ਜਿਹੜੇ ਜੇਤੂ ਬੱਚੇ ਹੋਣਗੇ, ਉਹ ਵੀ ਤੁਸੀਂ ਵੇਖ ਸਕਦੇ ਹੋ। ਚੈਨਲ ਵੱਲੋਂ ਲੋਕਲ ਬੱਚੇ ਨੂੰ ਘਰ ਘਰ ਜਾ ਕੇ, ਮੰਨ ਲਓ ਜੇ ਕੋਈ ਲੋਕਲ ਬੱਚਾ ਹੈ ਤਾਂ ਉਹਨੂੰ ਘਰੇ ਜਾ ਕੇ ਇਨਾਮ ਦਿੱਤਾ ਜਾਊਗਾ ਚੈਨਲ ਵੱਲੋਂ, ਜਿਹੜਾ ਬੱਚਾ ਜੇਤੂ ਹੋਊਗਾ। ਅਤੇ ਜੇ ਕੋਈ ਬੱਚਾ ਦੂਰ ਦਾ ਹੈ, ਮੰਨ ਲਓ ਸਾਡੇ ਇਲਾਕੇ ਤੋਂ ਦੂਰ ਕੋਈ ਪੈ ਜਾਂਦਾ ਹੈ, ਤਾਂ ਉਹ ਬੱਚੇ ਨੂੰ ਕੋਰੀਅਰ ਰਾਹੀਂ, ਪਾਰਸਲ ਰਾਹੀਂ ਆਪਾਂ ਜਿਹੜਾ ਇਨਾਮ ਆ ਉਹਦੇ ਘਰੇ ਪਹੁੰਚਦਾ ਕਰਾਂਗੇ ਉਹ ਬੱਚੇ ਦੇ। ਅਗਲਾ ਪੁਆਇੰਟ ਹੈ ਜੀ, ਵੀਡੀਓ ਬਣਾਉਂਦੇ ਸਮੇਂ ਬੱਚਾ ਕੈਮਰੇ ਵੱਲ ਹੀ ਵੇਖੇ। ਕਈ ਵਾਰ ਇਹ ਹੁੰਦਾ ਵੀ ਮੰਨ ਲਓ ਕੋਈ ਵੀਡੀਓ ਤੁਸੀਂ ਕੰਪੀਟੀਸ਼ਨ 'ਚ ਇਸ ਤਰ੍ਹਾਂ ਪਾਤੀ ਅਤੇ ਉਹ ਤੋਂ ਬਾਅਦ ਤੁਹਾਡਾ ਰਿਜ਼ਲਟ ਸਹੀ ਨਹੀਂ ਆਇਆ, ਮੰਨ ਲਓ ਤੁਹਾਡੀ ਪੋਜੀਸ਼ਨ ਨਹੀਂ ਬਣੀ, ਅਤੇ ਤੁਹਾਨੂੰ ਇਹ ਹੋਵੇ ਵੀ ਸਾਡੀ ਕੀ ਪ੍ਰੋਬਲਮ ਸੀ। ਜੱਜ ਸਾਹਿਬਾਨ ਇਹਨਾਂ ਚੀਜ਼ਾਂ ਨੂੰ ਹੀ ਨੋਟਿਸ ਕਰਨਗੇ ਕਿ ਬੱਚਾ ਕੈਮਰੇ ਵੱਲ ਹੀ ਵੇਖ ਰਿਹਾ, ਆਸੇ ਪਾਸੇ ਤਾਂ ਨਹੀਂ ਵੇਖ ਰਿਹਾ, ਕਿ ਬੱਚਾ ਕੋਈ ਚੀਟਿੰਗ ਤਾਂ ਨਹੀਂ ਕਰ ਰਿਹਾ। ਇਸ ਤਰ੍ਹਾਂ ਇਹ ਜੱਜ ਸਾਹਿਬਾਨਾਂ ਦੇ ਫੈਸਲੇ ਹੁੰਦੇ ਆ, ਅੰਤਮ ਫੈਸਲਾ ਜੱਜ ਸਾਹਿਬ ਦਾ ਹੋਵੇਗਾ। ਉਹ ਇਸ ਤਰ੍ਹਾਂ ਤੁਹਾਡੇ ਨਿਯਮ ਵੇਖਣਗੇ ਵੀ ਬੱਚਾ ਵੀਡੀਓ ਕਿਵੇਂ ਬਣਾਉਂਦਾ ਵਾ ਜਾਂ ਕੀ ਉਹਨਾਂ ਦੇ ਨਿਯਮ, ਉਹਨਾਂ ਨੂੰ ਪਤਾ। ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੀ ਵੀਡੀਓ ਬਣਾ ਕੇ ਭੇਜ ਦੇਣੀ ਹੈ।
ਅਗਲਾ ਜਿਹੜਾ ਪੁਆਇੰਟ ਆ ਵੀ ਜੋ ਵੀ ਬੱਚਾ ਇਸ ਮੁਕਾਬਲੇ 'ਚ ਭਾਗ ਲੈ ਰਿਹਾ, ਉਹ ਆਪ ਆਪਣੇ ਨੰਬਰ ਤੋਂ ਵੀਡੀਓ WhatsApp number 'ਤੇ ਭੇਜੂਗਾ। ਉਹਦਾ ਆਪਣਾ ਨੰਬਰ ਹੋਵੇ, ਪਰਸਨਲ ਨੰਬਰ, ਜਾਂ ਉਹਦੇ ਮਾਤਾ ਪਿਤਾ ਦਾ ਨੰਬਰ ਹੋਵੇ, ਉਹ ਆਪਣੇ ਮਾਤਾ ਪਿਤਾ ਦੇ ਨੰਬਰ ਤੋਂ ਵੀਡੀਓ ਭੇਜੇ। ਕੋਈ ਕਿਸੇ ਹੋਰ ਦੇ, ਮੰਨ ਲਓ ਅਧਿਆਪਕ ਸਾਹਿਬਾਨ ਦੇ, ਜਾਂ ਕਈ ਵਾਰ ਜਿਵੇਂ ਇਸ ਤਰ੍ਹਾਂ ਹੁੰਦਾ ਨਾ ਵੀ ਕੋਈ ਅਧਿਆਪਕ ਸਾਹਿਬਾਨ ਉਹ ਪੰਦਰਾਂ ਵੀਹ ਬੱਚਿਆਂ ਦੀਆਂ ਕਲਾਸਾਂ ਲਾ ਰਿਹਾ, ਪੰਜਾਹ ਬੱਚਿਆਂ ਦੀਆਂ ਕਲਾਸਾਂ ਲਾ ਰਿਹਾ, ਤਾਂ ਉਹਨਾਂ ਸਾਰਿਆਂ ਦੀ ਵੀਡੀਓ ਦਾ ਜਿਹੜੇ ਉਹ ਆਪਣੇ ਨੰਬਰ ਤੋਂ ਭੇਜੇ, ਇਸ ਤਰ੍ਹਾਂ ਨਹੀਂ ਹੈ। ਬੱਚੇ ਆਪੋ ਆਪਣੇ ਨੰਬਰ ਤੋਂ ਵੀਡੀਓ ਭੇਜਣਗੇ ਜਾਂ ਆਪਣੇ ਮਾਤਾ ਪਿਤਾ ਦੇ ਨੰਬਰ ਤੋਂ ਵੀਡੀਓ ਭੇਜਣਗੇ। ਅਖੀਰਲਾ ਪੁਆਇੰਟ ਇਹਦੇ ਵਿੱਚ ਇਹ ਆ ਵੀ ਇਹ ਮੁਕਾਬਲੇ ਦੀ ਫੀਸ ਆ ਜਿਹੜੀ, ਉਹ ਮੁਕਾਬਲੇ ਦੀ ਜਿਹੜੀ ਫੀਸ ਆ ਵੀਹ, ਪੰਜਾਹ, ਸੌ ਕੁਛ ਨਹੀਂ ਰੱਖੀ ਹੋਈ। ਇਸ ਮੁਕਾਬਲੇ ਦੀ ਫੀਸ ਇਹੀ ਆ ਵੀ ਜਿਹੜੀ ਆਹ ਨਿਯਮਾਂ ਵਾਲੀ ਵੀਡੀਓ ਚੱਲ ਰਹੀ ਹੈ, ਜਿਹੜੀ ਇਸ ਵਕਤ ਤੁਸੀਂ ਵੇਖ ਰਹੇ ਹੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਬੱਚੇ ਭਾਗ ਲੈ ਰਹੇ ਆ ਉਹ ਵੀ ਸ਼ੇਅਰ ਕਰਨ, ਜਿਹੜੇ ਭਾਗ ਨਹੀਂ ਲੈ ਰਹੇ ਉਹਨਾਂ ਦੇ ਅਧਿਆਪਕ ਸਾਹਿਬਾਨ ਆ, ਮਾਤਾ ਪਿਤਾ ਹੈ ਜਾਂ ਕੋਈ ਵੀ ਅਦਰ ਵੀ ਇਹ ਵੀਡੀਓ ਨੂੰ ਵੇਖ ਰਿਹਾ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਮੁਕਾਬਲੇ ਦੀ ਇਹੀ ਫੀਸ ਆ। ਸੋ ਇਹ ਬੇਨਤੀਆਂ ਨੂੰ ਵੱਧ ਤੋਂ ਵੱਧ ਕਰਿਓ ਪ੍ਰਵਾਨ। ਇੱਕ ਤਰੀਕ ਨੂੰ ਇਹ ਮੁਕਾਬਲਾ ਹੈ ਜਿਹੜਾ ਉਹ ਆਪਾਂ ਸ਼ੁਰੂ ਕਰਵਾਉਣ ਜਾ ਰਹੇ ਹਾਂ। ਸੋ ਇੱਕ ਤਰੀਕ ਤੋਂ ਲੈ ਕੇ ਬਾਰਾਂ ਅਪ੍ਰੈਲ ਤੱਕ ਬੱਚੇ ਆਪਾਂ ਨੂੰ ਵੀਡੀਓ ਭੇਜਣਗੇ। ਤੇਰਾਂ ਤਰੀਕ ਨੂੰ ਜੇਤੂ ਬੱਚਿਆਂ ਦੀਆਂ ਵੀਡੀਓ, ਜਿਹੜੇ ਦੋ ਬੱਚੇ ਹੋਣਗੇ, ਉਹਨਾਂ ਦੀ ਆਪਾਂ ਚੈਨਲ 'ਤੇ ਅਪਲੋਡ ਕਰਾਂਗੇ, ਉਹ ਵੀ ਤੁਸੀਂ ਵੇਖ ਸਕਦੇ ਹੋ। ਸੋ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਦੇ, ਕਿਉਂਕਿ ਬੱਚੇ ਪੇਪਰ ਦੇ ਕੇ ਹੁਣ ਵਿਹਲੇ ਹੋ ਚੁੱਕੇ ਆ, ਸਾਰਿਆਂ ਦੇ ਬੱਚਿਆਂ ਦੇ ਫਾਈਨਲ ਐਗਜ਼ਾਮ ਆ ਜਿਹੜੇ ਹੋ ਚੁੱਕੇ ਆ। ਸੋ ਬੱਚਿਆਂ ਨੂੰ ਇਸ ਕੰਪੀਟੀਸ਼ਨ 'ਚ ਜ਼ਰੂਰ ਪਾਈਏ, ਆਪਣੇ ਸਿੱਖ ਇਤਿਹਾਸ ਦੇ ਨਾਲ ਜੋੜੀਏ, ਬੱਚੇ ਇਹ ਚੀਜ਼ਾਂ ਦੇ ਵੱਲ ਆ ਸਕਣ, ਆਪਣੀ ਗੱਲਬਾਤ ਇਸ ਵੀਡੀਓ ਦੇ ਜ਼ਰੀਏ ਕਰ ਸਕਣ। ਉਹਨਾਂ ਦੇ ਅੰਦਰੋਂ ਇੱਕ ਡਰ ਸਹਿਮ ਕੱਢੀਏ ਆਪਣਾ, ਕਿਉਂਕਿ ਬੱਚੇ ਬਹੁਤ, ਉਹਨਾਂ ਦੇ ਅੰਦਰ ਕਲਾ ਬਹੁਤ ਆ, ਪਰ ਬੱਚੇ ਡਰਦੇ ਰਹਿੰਦੇ ਆ, ਸਹਿਮਦੇ ਰਹਿੰਦੇ ਆ। ਆਪਾਂ ਉਹਨਾਂ ਨੂੰ ਇਹ ਚੀਜ਼ਾਂ ਦੇ ਵੱਲ ਪ੍ਰੇਰਿਤ ਕਰੀਏ ਕਿ ਬੱਚੇ ਕੋਈ ਲੈਕਚਰ ਕਰ ਸਕਣ, ਆਪਣੀ ਗੱਲ ਕਿਸੇ ਤਰ੍ਹਾਂ ਲੋਕਾਂ ਦੇ ਸਾਹਮਣੇ ਲੈ ਕੇ ਆ ਸਕਣ। ਇਹ ਵੀ ਇੱਕ ਪੜ੍ਹਾਈ ਦਾ ਜ਼ਰੀਆ, ਐਜੂਕੇਸ਼ਨ ਦੇ ਹੀ ਤਰੀਕੇ ਹੁੰਦੇ ਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੱਧ ਤੋਂ ਵੱਧ ਇਸ ਮੁਕਾਬਲੇ 'ਚ ਬੱਚਿਆਂ ਨੂੰ ਭਾਗ ਦਵਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।